ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਸੀਐਮ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਨੂੰ 2027 ਦੇ ਬਜਟ ਦੇ ਬਾਰੇ ਸੁਣਾਈਆਂ ਵੱਡੀਆਂ ਖੁਸ਼ਖਬਰੀਆਂ ਨਾਲ ਹੀ ਨਾਲ ਧਾਮੀ ਦਾ ਲੋਕਾਂ ਨੇ ਕਿਉਂ ਕੀਤਾ ਵਿਰੋਧ ਇਹਨਾਂ ਦੋਨਾਂ ਖਬਰਾਂ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚੱਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਔਰ ਦੂਜੇ ਪਾਸੇ ਧਾਮੀ ਦੇ ਉੱਤੇ ਹਮਲਾ ਹੋ ਚੁੱਕਿਆ ਯਾਨੀ ਅੱਜ ਜੀ ਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਉਹਨਾਂ ਨੂੰ ਪੰਜਾਬ ਦੇ ਲੋਕ ਕੀ ਕਹ ਰਹੇ ਦਰਾਸਲ ਦੇ ਵਿੱਚ ਇੱਕ ਗੱਡੀ ਦੇ ਵਿੱਚ ਘੇਰਦੇ ਆ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਅਚਾਨਕ ਕਿਉਂ ਪਹੁੰਚ ਰਹੇ ਨੇ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਆ ਤਿੰਨੇ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਨਾਲ ਸਾਂਝੀਆ ਕਰਾਂਗੇ ਕਿਉਂਕਿ ਪੰਜਾਬ ਭਾਰ ਦੇ ਵਿੱਚ ਦੋ ਖਬਰਾਂ ਨੂੰ ਲੈ ਕੇ ਤਾਂ ਤਹਿਲ ਕਈ ਮਚ ਗਿਆ ਪਹਿਲੀ ਖਬਰ ਮੁੱਖ ਮੰਤਰੀ ਨੇ ਮਹਿਲਾਵਾਂ ਨੂੰ ਜਿਹੜਾ ਕਿ 1000 ਰੁਪਏ ਦਾ ਦਾਵਾ ਕੀਤਾ ਸੀ ਨਾ ਕਿ ਅਸੀਂ ਦੇਵਾਂਗੇ ਉਸ ਮਾਮਲੇ ਦੇ ਅੰਦਰ ਵਿਰੋਧੀ ਧਿਰ ਦੇ ਨੇਤਾ ਸੁਖਬੀਰ ਸਿੰਘ ਬਾਦਲ ਔਰ ਕਾਂਗਰਸ ਦੇ ਵਿੱਚੋਂ ਚੰਨੀ ਵਰਗੇ ਪਤਾ ਨਹੀਂ ਕਿਹੜੇ-ਕਿਹੜੇ ਲੀਡਰ ਹਰ ਰੋਜ਼ ਜਰੀ ਉਹਨਾਂ ਨੂੰ ਘੇਰਦੇ ਸੀ ਇਸ ਮਾਮਲੇ ਦੇ ਅੰਦਰ ਕਿ ਤੁਸੀਂ ਮਹਿਲਾਵਾਂ ਦੇ ਨਾਲ ਵਾਅਦਾ ਤਾਂ ਕਰ ਲਿਆ ਪਰ ਮਾਨ ਸਾਹਿਬ ਕਦੋਂ ਪੂਰਾਉਂਗੇ ਪਰ ਅੱਜ ਤੁਸੀਂ ਉਹ ਖਬਰ ਦੇਖਣ ਜਾ ਰਹੇ ਹੋ ਜਿਹੜਾ 1000 ਰੁਪਏ ਦਾ ਦਾਵਾ ਕੀਤਾ ਸੀ ਔਰ ਐਲਾਨ ਕਰ ਦਿੱਤਾ ਸੀ ਨਾ ਮੁੱਖ ਮੰਤਰੀ ਨੇ ਉਸ ਐਲਾਨ ਨੂੰ ਪੂਰਾ ਕਰ ਦਿੱਤਾ ਗਿਆ ਔਰ ਦੂਜੇ ਪਾਸੇ ਜਿਹੜਾ ਕਿ ਕੇਂਦਰ ਦੀ ਸਰਕਾਰ ਪੰਜਾਬ ਦੇ ਲਈ ਬਜਟ ਦੇ ਵਿੱਚ ਲੈ ਕੇ ਆਊਗੀ ਉਹਦੇ ਬਾਰੇ ਵੀ ਭਵਿੱਖਬਾਣੀ ਕਰ ਦਿੱਤੀ ਹੈ ਔਰ ਇਹਦੇ ਉੱਤੇ ਮੁੱਖ ਮੰਤਰੀ ਦਾ ਬਿਆਨ ਆ ਗਿਆ ਤਾਂ ਹੁਣ ਵਿਰੋਧੀਆਂ ਦੇ ਜਿਹੜੇ ਮੂੰਹ ਨੇ ਉਹ ਬੰਦ ਕਰ ਦਿੱਤੇ ਗਏ ਨੇ ਕਿਉਂਕਿ ਮਹਿਲਾਵਾਂ ਇੱਕੋ ਹੀ ਗੱਲ ਧਰ ਰਹੀ ਸੀ ਕਿਉਂਕਿ ਵਿਰੋਧੀ ਧਿਰ ਦਾ ਹਰ ਨੇਤਾ ਇੱਕੋ ਹੀ ਗੱਲ ਧਰ ਰਿਹਾ ਸੀ ਮੁੱਖ ਮੰਤਰੀ ਦੇ ਸਾਹਮਣੇ ਕਿ ਭਾਈ ਤੁਸੀਂ ਜਿਹੜਾ ਵਾਅਦਾ ਕੀਤਾ ਇਹਨੂੰ ਪਹਿਲਾਂ ਪੂਰਾ ਕਰ ਦਿਓ ਬਹੁਤ ਸਾਰੀਆਂ ਪਾਰਟੀਆਂ ਇਸੇ ਗੱਲ ਨੂੰ ਇੱਕ ਮੁੱਦਾ ਬਣਾ ਕੇ ਲੈ ਕੇ ਚੱਲ ਰਹੀਆਂ ਸੀ ਪਾਰਾਇਸਾਨਾ ਨੂੰ ਲੈ ਕੇ ਮੁੱਖ ਮੰਤਰੀ ਦਾ ਫੇਰ ਤੋਂ ਇੱਕ ਬਿਆਨ ਆ ਗਿਆ ਉਹ ਬਿਆਨ ਮੈਂ ਤੁਹਾਨੂੰ ਸੁਣਾਉਂਗਾ ਔਰ ਧਾਮੀ ਦੀ ਖਬਰ ਬੜੀ ਹੀ ਅਹਿਮ ਕਿਉਂਕਿ ਧਾਮੀ ਸਾਹਿਬ ਲੋਕਾਂ ਦੇ ਵਿੱਚ ਪਹੁੰਚਦੇ ਨੇ ਤੇ ਉੱਥੇ ਲੋਕ ਪਤਾ ਕੀ ਕਹਦੇ ਨੇ ਬਾਦਲ ਦੇ ਚਮਚੇ ਯਾਨੀ ਅਕਸਰ ਪੰਜਾਬ ਭਰ ਦੇ ਵਿੱਚ ਉਹ ਬਿਆਨ ਧਾਮੀ ਦਾ ਵੀ ਵਾਇਰਲ ਹੋਇਆ ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਕਹਿੰਦਾ ਮੈਂ ਸ਼ਿਪਾਰੀ ਸਖਬੀਰ ਸਿੰਘ ਬਾਦਲ ਦਾ ਇਸ ਕਰਕੇ ਲੋਕਾਂ ਦਾ ਗੁੱਸਾ ਹੋਰ ਵੀ ਵੱਧ ਚੁੱਕਿਆ ਸੀ ਔਰ ਲੋਕ ਧਾਮੀ ਵਰਗੇ ਲੋਕਾਂ ਦੇ ਉੱਤੇ ਭੜਕ ਚੁੱਕੇ ਨੇ ਔਰ ਧਾਮੀ ਦੇ ਨਾਲ ਹੱਥੋ ਪਾਈ ਵਾਲਾ ਜਿਹੜਾ ਕਿ ਮਾਹੌਲ ਬਣਿਆ ਉਹਨਾਂ ਨੂੰ ਕਾਲਾ ਕੱਢੀਆਂ ਗਈਆਂ ਇਹਦਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ ਤਾਂ ਪਹਿਲੀ ਖਬਰ ਸ਼ੁਰੂ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਉਹ ਬਿਆਨ ਜਿਹਨੂੰ ਲੈ ਕੇ ਵਿਰੋਧੀ ਧਿਰ ਦੇ ਨੇਤਾ ਜਿੰਨੇ ਵੀ ਨੇ ਉਹ ਸਾਰਿਆਂ ਦੇ ਮੂੰਹ ਬੰਦ ਕਰ ਦਿੱਤੇ ਗਏ ਨੇ ਕਿਉਂਕਿ ਆਉਣ ਵਾਲੇ ਬਜਟ ਦੇ ਅੰਦਰ ਮਹਿਲਾਵਾਂ ਨੂੰ 1-1000 ਰੁਪਇਆ ਦਿੱਤਾ ਜਾਊਗਾ ਸੁਣੋ ਇਹ ਦੇਣਾ ਚ ਬਜਟ ਆਊਗਾ ਦੇਸ਼ ਦਾ ਬਜਟ ਆਊਗਾ ਪਹਿਲਾਂ ਤਾਂ ਉਦੋਂ ਦੀ ਉਮੀਦ ਕਰਦੇ ਆ ਕਿ ਪੰਜਾਬ ਲਈ ਕੁਝ ਨਾ ਕੁਝ ਸਪੈਸ਼ਲ ਪੈਕੇਜ ਰੱਖਿਆ ਜਾਊਗਾ ਕਿਉਂਕਿ ਪੰਜਾਬ ਬ੍ਰੈਡਵਿਨਰ ਹੈ ਪੰਜਾਬ ਕੁਰਬਾਨੀਆਂ ਵਾਸਤੇ ਹਮੇਸ਼ਾ ਪੰਜਾਬ ਕੜਾ ਰਹਿੰਦਾ ਹੈ ਦੇਸ਼ ਨੂੰ ਅਨਾਜ ਦੇ ਪੱਖੋਂ ਹੱਦ ਨੇ ਪਰ ਬਣਾਉਣਾ ਪੰਜਾਬ ਹੈ ਸੋ ਸਾਨੂੰ ਉਮੀਦ ਹੈ ਕਿ ਬਜਟ ਦੇ ਵਿੱਚ ਸਪੈਸ਼ਲ ਪੈਕੇਜ ਹੋਊਗਾ ਹਾਂ ਸਾਡੇ ਪੰਜਾਬ ਦੇ ਬਜਟ ਦੇ ਵਿੱਚ ਜੋ ਅਸੀਂ ਵਾਦਾ ਕੀਤਾ ਹੈ ਜੋ ਹਜ਼ਾਰ ਰੁਪਏ ਵਾਲਾ ਜੋ ਲੇਡੀਜ਼ ਵਾਲਾ ਮਹਿਲਾਵਾਂ ਨੂੰ ਹਜ਼ਾਰ ਰੁਪਏ ਵਾਲਾ ਉਹ ਬਜਟ ਦੇ ਵਿੱਚ ਆਊਗਾ ਤੇ ਉਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਆਉਣਗੀਆਂ ਅਸੀਂ ਕੋਈ ਨਹੀਂ ਲਿਖਦੇ ਵੀ ਆਖਰੀ ਸਾਲ ਹੈ ਮੈਂ ਵੀ ਸ਼ਾਇਦ ਇਹ ਹੀ ਲੋਕਾਂ ਨੂੰ ਯਾਦ ਰਹਿੰਦਾ ਹੈ ਲੋਕਾਂ ਨੂੰ ਪੁਰਾਣੀਆਂ ਗੱਲਾਂ ਵੀ ਯਾਦ ਨੇ ਕਿ ਜਦੋਂ ਵੀ ਆਏ ਨੇ ਕਿੰਨਾ ਫਰਕ ਪੈ ਗਿਆ ਵਾਕਈ ਵਾਕਈ ਪੰਜਾਬ ਦੀ ਸਰਕਾਰ ਨੇ ਉਹ ਕੰਮ ਕੀਤੇ ਜਿਹੜਾ ਲੋਕ ਚਾਹੁੰਦੇ ਸੀ ਯਾਨੀ ਲੋਕ ਨਸ਼ਿਆਂ ਦਾ ਹਲਕਾ ਤੋੜਨ ਦੀ ਗੱਲ ਕਰਦੇ ਸੀ ਇਹਦੇ ਤੋਂ ਸਭ ਤੋਂ ਵੱਡੀ ਖਬਰ ਦੇ ਅੰਦਰ ਤੁਹਾਨੂੰ ਇੱਕ ਹੋਰ ਦਿਖਾਉਣ ਜਾ ਰਹੇ ਹਾਂ ਕਿਉਂਕਿ ਇਹਦੇ ਵਿੱਚ ਜਿੱਥੇ-ਜਿੱਥੇ ਚਿੱਟੇ ਫੜੇ ਜਾ ਰਹੇ ਔਰ ਜਿੱਥੇ-ਜਿੱਥੇ ਪੰਜਾਬ ਭਰ ਦੇ ਵਿੱਚ ਗੋਲੀਬਾਰੀ ਹੋ ਰਹੀ ਹੈ ਉਹ ਕੌਣ ਕਰਵਾ ਰਿਹਾ ਇੱਕ ਬਹੁਤ ਵੱਡਾ ਪ੍ਰੂਫ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਪੰਜਾਬ ਦੀ ਜਨਤਾ ਆਖਰ ਕੀ ਕਹਿੰਦੀ ਹੈ ਉਹ ਤੁਹਾਨੂੰ ਮੈਂ ਇੱਕ ਲਿਖਤੀ ਰੂਪ ਦੇ ਵਿੱਚ ਇਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਕਿ ਮਾਮਲਾ ਦਰਸਾਲ ਦੇ ਵਿੱਚ ਉਲਟਾ ਹੋ ਚੁੱਕਿਆ ਪੰਜਾਬ ਦੇ ਮੁੱਖ ਮੰਤਰੀ ਨੂੰ ਬਦਨਾਮ ਕਰਨ ਦੇ ਲਈ ਵਿਰੋਧੀ ਤੇ ਜਿੰਨੀਆਂ ਵੀ ਪਾਰਟੀਆਂ ਨੇ ਵਿਰੋਧੀ ਧਿਰ ਦੇ ਵਿੱਚ ਜਿੰਨੀਆਂ ਵੀ ਪਾਰਟੀਆਂ ਚਾਹੇ ਕਾਂਗਰਸਾ ਚਾਹੇ ਅਕਾਲੀ ਦਲ ਕੱਲਾ ਭਾਜਪੀ ਨੂੰ ਛੱਡ ਕੇ ਇਹ ਦੋਵੇਂ ਪਾਰਟੀਆਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਸੇ ਵੀ ਹਾਲਤ ਦੇ ਅੰਦਰ ਬਦਨਾਮ ਕਰਨਾ ਚਾਹੁੰਦੀਆਂ ਨੇ ਇਸ ਗੱਲ ਨੂੰ ਲੋਕਾਂ ਨੇ ਨਿਰਪੱਖ ਕੀਤਾ ਤਾਂ ਹੁਣ ਧਾਮੀ ਸਾਹਿਬ ਤੇ ਆਜੋ ਧਾਮੀ ਸਾਹਿਬ ਜਿਹੜਾ ਕਿ ਲੋਕਾਂ ਦੇ ਵਿੱਚ ਜਾਂਦੇ ਨੇ ਤਾਂ ਧਾਮੀ ਸਾਹਿਬ ਨੂੰ ਲੋਕ ਬਾਦਲਾਂ ਦਾ ਚਮਚਾ ਕਹਿੰਦੇ ਆ ਬਾਦਲਾਂ ਦੇ ਚਮਚਾ ਕਿਉਂਕਿ ਧਾਮੀ ਦੇ ਉਸ ਬਿਆਨ ਨੇ ਗੁੱਸਾ ਖੜਾ ਕਰ ਦਿੱਤਾ ਲੋਕਾਂ ਦੇ ਅੰਦਰ ਤੇ ਧਾਮੀ ਦੀ ਗੱਡੀ ਭੰਨ ਦਿੱਤੀ ਗਈ ਹੈ ਐਸ ਕਦਰ ਲੋਕਾਂ ਦਾ ਗੁੱਸਾ ਪ੍ਰਗਟ ਹੁੰਦਾ ਧਾਮੀ ਨੇ ਜਦੋਂ ਨੇ ਇਹ ਬਿਆਨ ਦਿੱਤਾ ਕਹਿੰਦਾ ਮੈਂ ਤਾਂ ਸੁਖਵੀਰ ਦਾ ਸਿਪਾਹੀ ਹਾਂ ਇਸ ਗੱਲ ਦੇ ਉੱਤੇ ਮੁੱਖ ਮੰਤਰੀ ਨੇ ਵੀ ਇਹ ਨਾਰਾਜ਼ਗੀ ਜਤਾਈ ਸੀ ਕਹਿੰਦਾ ਸਾਨੂੰ ਮਾਣ ਹੁੰਦਾ ਜੇਕਰ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਸਿਪਾਹੀ ਹੁੰਦੇ ਤੁਸੀਂ ਬਾਦਲਾਂ ਦੀ ਸਟੇਜ ਤੇ ਕੀ ਲੈਣ ਗਏ ਸੀ ਫੇਰ ਤਾਂ ਧਾਮੀ ਨੇ ਆਪਣਾ ਜਿਹੜਾ ਕਿ ਅਸਲੀ ਰੂਪ ਦਿਖਾਉਂਦੇ ਹੋਏ ਸੋਸ਼ਲ ਮੀਡੀਆ ਦੇ ਉੱਤੇ ਪ੍ਰੈਸ ਕਾਨਫਰੰਸ ਕੀਤੀ ਉਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਕਿ ਮੈਂ ਸੁਖਬੀਰ ਦਾ ਸਭ ਤੋਂ ਪਹਿਲਾ ਨੁਮਾਇੰਦਾ ਮੈਂ ਹਾਂ ਯਾਨੀ ਮੈਂ ਉਹਨਾਂ ਦਾ ਚੇਲਾ ਚਪਾਟਾ ਕੁਝ ਵੀ ਕਹਿ ਲਓ ਉਹਨਾਂ ਨੇ ਇਹ ਨਿਰਪੱਖ ਕੀਤਾ ਲੋਕਾਂ ਦੇ ਕਹਿਣ ਦੇ ਅਨੁਸਾਰ ਧਾਮੀ ਨੂੰ ਲੋਕਾਂ ਦੇ ਚਮਚਾ ਇਸ ਗੱਲ ਨੂੰ ਰਿਕਾਰਡ ਦੇ ਵਿੱਚ ਵੀ ਲਿਆ ਗਿਆ ਕਿਉਂਕਿ ਉਸ ਦਾ ਵਕਾਇਦਾ ਤੌਰ ਤੇ ਵੀਡੀਓ ਬਣ ਚੁੱਕਿਆ ਔਰ ਹੁਣ ਪੰਜਾਬ ਦੇ ਜਲੰਧਰ ਦੇ ਡੇਰਾ ਬੰਨਾ ਦੇ ਵਿੱਚ ਪ੍ਰਧਾਨ ਮੰਤਰੀ ਦੇਸ਼ ਦੇ ਪਹੁੰਚ ਰਹੇ ਆ ਅਚਾਨਕ ਆਖਰ وجہ ਕੀ ਹੈ ਜਿਹੜੇ ਲੋਕ ਇਹ ਗੱਲ ਕਹਿੰਦੇ ਆ ਨਾ ਕਿ ਪੰਜਾਬ ਦੇ ਅੰਦਰ ਜਾਂ ਪੰਜਾਬ ਦੇ ਨਾਲ ਸੈਂਟਰ ਗਵਰਨਮੈਂਟ ਬਖਰੀਮਾ ਰੱਖਦੀ ਹੈ ਇਹ ਗੱਲ ਝੂਠ ਹੈ ਕਿਉਂ ਕਿ ਦਰਅਸਲ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਬਜਟ ਨੂੰ ਲੈ ਕੇ ਪੰਜਾਬ ਦੇ ਵਿੱਚ ਪਹੁੰਚ ਰਹੇ ਨੇ ਕਿਉਂਕਿ ਪੰਜਾਬ ਇੱਕ ਐਸੀ ਧਰਤੀ ਹੈ ਪੂਰੇ ਦੇਸ਼ ਦੀ ਰੀੜ ਦੀ ਹੱਡੀ ਹੈ ਕੁਰਬਾਨੀਆਂ ਸਭ ਤੋਂ ਪੰਜਾਬ ਦੀਆਂ ਟੈਕਸ ਸਭ ਤੋਂ ਵੱਧ ਪੰਜਾਬ ਦਾ ਇੰਡਸਟਰੀ ਆਪਣੇ ਆਪ ਦੇ ਵਿੱਚ ਆਪਣਾ ਹੀ ਪੰਜਾਬ ਹੈ ਇਸ ਕਰਕੇ ਸੈਂਟਰ ਗਵਰਨਮੈਂਟ ਵੀ ਇਹ ਗੱਲ ਨੂੰ ਭਲੀ ਭਾਂਤੀ ਜਾਣਦੀ ਹੈ ਸੋ ਇਸ ਕਰਕੇ ਉਹਨਾਂ ਨੇ ਬਹੁਤ ਵੱਡਾ ਬਜਟ ਆਉਣ ਦੀ ਅਸ਼ੰਕਾ ਪੰਜਾਬ ਪ੍ਰਤੀ ਹੈ ਇਸ ਕਰਕੇ ਮੁੱਖ ਮੰਤਰੀ ਨੇ ਵੀ ਕਿਹਾ ਜਿਹੜਾ ਬਜਟ ਸੈਂਟਰ ਬਣੀਆਂ ਦਿੱਤਾ ਜਾਊਗਾ ਸਾਡੇ ਪੰਜਾਬ ਪ੍ਰਤੀ ਉਹਦੇ ਵਿੱਚੋਂ ਤਾਂ ਅਸੀਂ ਖਰਚ ਕਰਨਾ ਹੀ ਹੈ ਪਰ ਪੰਜਾਬ ਦਾ ਜਿਹੜਾ ਖੁੱਦਾ ਬਜਟ ਉਹਦੇ ਵਿੱਚ ਮਹਿਲਾਵਾਂ ਲਈ 1-1000 ਰੁਪਈਆ ਜਿਹੜਾ ਵਾਅਦਾ ਕੀਤਾ ਹੁਣ ਇਹ ਵੀ ਕਹਿ ਸਕਦੇ ਕਿ ਜਿਵੇਂ ਹੁਣ 4 ਸਾਲ ਹੋ ਗਏ ਨੇ ਸਰਕਾਰ ਨੂੰ ਪਰ ਉਹਦੇ ਵਿੱਚ ਇਹ ਨਹੀਂ ਕਹਿ ਸਕਦੇ ਕਿ 4 ਸਾਲਾਂ ਦੇ ਦਿੱਤੇ ਜਾਣਗੇ ਜਾਂ ਹਾਲਾਂਕਿ ਸ਼ੁਰੂ ਕੀਤਾ ਜਾਊਗਾ ਇਹ ਮਾਮਲਾ ਹਾਲਾਂਕਿ ਸਾਹਮਣੇ ਨਹੀਂ ਆਇਆ ਪਰ ਉਹਨਾਂ ਨੂੰ ਪਤਾ ਕਿ ਹੁਣ 1-1000 ਰੁਪਈਆ ਇਹ ਜ਼ਰੂਰ ਹੈ ਕਿ ਉਹ ਦਿੱਤਾ ਜਾਊਗਾ ਪਰ ਇੱਕ ਪਾਸੇ ਹੁਣ ਸਰਬੀਰ ਸਿੰਘ ਬਾਦਲ ਵਰਗੇ ਚੰਨੀ ਵਰਗੇ ਖੈਰਾ ਬਾਜਵਾ ਪਤਾ ਨਹੀਂ ਕਿਹੜੇ ਕਿਹੜੇ ਲੀਡਰ ਤੜੇ ਤੜਾਉਂਦੇ ਫਿਰਦੇ ਨੇ ਤੇ ਹੁਣ ਪੰਜਾਬ ਦੇ ਲੋਕ ਕੀ ਕਹ ਰਹੇ ਆ ਉਹ ਦਰਸਲ ਦੇ ਵਿੱਚ ਤੁਹਾਨੂੰ ਵੀ ਸੁਣਾ ਦਿੰਨੇ ਆ ਕਿ ਮਾਮਲਾ ਹੈ ਕੀ ਹੈ ਲੋਕ ਐਸ ਕਦਰ ਖਫਾ ਨੇ ਅਕਾਲੀ ਦਲ ਤੋਂ ਅਕਾਲੀ ਦਲ ਦਾ ਸੁਖੜਾ ਸਾਫ ਹੋਣ ਜਾ ਰਿਹਾ ਪੰਜਾਬ ਪੱਧਰ ਤੇ ਬਾਦਲ ਦੀ ਹੁਣ ਤੁਹਾਨੂੰ ਮੈਂ ਪੜ ਕੇ ਸੁਣਾਉਣਾ ਕਿ ਕੀ ਕਹਿ ਰਹੇ ਆ ਲੋਕ ਵਾਦਲ ਦੀ ਸਰਕਾਰ ਨਹੀਂ ਆਉਂਦੀ ਜੋਰ ਲਾਲਣ ਉਹ ਅੰਤਮਾਨ ਦੁਬਾਰਾ ਰਿਪੀਟ ਹੋਊਗਾ ਅਗਲਾ ਕੰਮਾਂ ਦੇ ਵੱਟ ਕੱਢੀ ਆਉਂਦਾ ਅਗਲੇ ਦਾ ਕੰਮ ਬੋਲਦਾ ਜਿੰਨੇ ਇਹ ਵਿਰੋਧੀ ਧਿਰ ਦੇ ਨੇਤਾ ਨੇ ਜਾਣ ਬੁੱਝ ਕੇ ਚਿੱਟਾ ਬਕਵਾ ਰਹੇ ਨੇ ਔਰ ਜਾਣ ਬੁੱਝ ਕੇ ਗੋਲੀਆਂ ਚਲਵਾ ਰਹੇ ਆ ਤਾਂ ਕਿ ਮੁੱਖ ਮੰਤਰੀ ਦੀ ਬਦਨਾਮੀ ਕੀਤੀ ਜਾਵੇ ਇਹ ਪੰਜਾਬ ਦੇ ਲੋਕਾਂ ਨੇ ਕਿਹਾ ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੈ ਇਹ ਸਕਰੀਨ ਸ਼ਾਟ ਹੈ ਜਿਹੜਾ ਇਹ ਗਵਾਹੀ ਭਰਦਾ ਕਿ ਪੰਜਾਬ ਪੱਦਰ ਦੇ ਉੱਤੇ ਲੋਕ ਯਾਨੀ ਵਿਰੋਧੀ ਧਿਰ ਦੇ ਲੋਕ ਮੁੱਖ ਮੰਤਰੀ ਨੂੰ ਡੇਗਣ ਦਾ ਕੰਮ ਕਰ ਰਹੇ ਡੇਗਣ ਦਾ ਚਾਨ ਬੁਝਕੇ ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ ਕਮੈਂਟ ਜਰੂਰ ਕਰਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਸੀਐਮ ਭਗਵੰਤ ਮਾਨ ਨੂੰ ਜਿਹੜੇ ਵਿਰੋਧੀ ਹੈ ਉਹ ਹਰ ਥਾਂ ਤੇ ਇੱਕ ਚੀਜ਼ ਨੂੰ ਲੈ ਕੇ ਜ਼ਰੂਰ ਬਦਨਾਮ ਕਰਨੇ ਦੀ ਕੋਸ਼ਿਸ਼ ਕਰਦੇ ਸੀਗੇ ਕਿ ਸੀਐਮ ਭਗਵੰਤ ਮਾਨ ਨੇ ਪੰਜਾਬ ਦੀਆਂ ਔਰਤਾਂ ਨੂੰ 1-1 ਹਜ਼ਾਰ ਰੁਪਿਆ ਦੇਣ ਦਾ ਵਾਅਦਾ ਕੀਤਾ ਸੀ ਪਰ ਹਾਈਏ ਤੱਕ ਉਹ ਵਾਅਦਾ ਪੂਰਾ ਨਹੀਂ ਕੀਤਾ ਗਿਆ ਉਸ ਹਵਾਲੇ ਨਾਲ ਸੀਐਮ ਭਗਵੰਤ ਮਾਨ ਨੇ ਦਿੱਤੀ ਕੁਝ ਖ਼ਬਰੀ ਔਰ ਦੱਸਿਆ ਕਿ 2027 ਦੇ ਬਜਟ ਦੇ ਵਿੱਚ ਉਹ ਜਿਹੜਾ ਵਾਅਦਾ ਹੈ ਉਹ ਜ਼ਰੂਰ ਪੂਰਾ ਕੀਤਾ ਜਾਏਗਾ ਇਸ ਤੋਂ ਇਲਾਵਾ ਹੋਰ ਵੀ ਵੱਡੀਆਂ ਜਿਹੜੀਆਂ ਉਹ ਕੁਝ ਖ਼ਬਰੀਆਂ ਰੱਖੀਆਂ ਗਈਆਂ ਹੈਗੀਆਂ ਮੈਂ ਲੋਕਾਂ ਦੀ ਆਸਾਨੀ ਵਾਸਤੇ ਜਿਹੜਾ ਹੈ ਬਹੁਤ ਬਹੁਤ ਕੋਸ਼ਿਸ਼ ਜਾਇਗਾ 2027 ਦੇ ਬਜਟ ਦੇ ਵਿੱਚ ਸੈਂਟਰਲ ਗਵਰਨਮੈਂਟ ਵੀ ਕੋਈ ਵੱਡਾ ਇਨਾਮ ਰੱਖੇਗੀ ਕੋਈ ਵੱਡਾ ਸਰਪ੍ਰਾਈਜ਼ ਰੱਖੇਗੀ ਨਾਲ ਹੀ ਨਾਲ ਪੰਜਾਬ ਸਰਕਾਰ ਵੀ ਪੰਜਾਬ ਦੀ ਆਵਾਮ ਰੀਲਿਫ ਦੇਣ ਦੀ ਪੂਰੀ ਕੋਸ਼ਿਸ਼ ਕਰਨਗੇ ਜਦੇ ਨਾਲ ਆਵਾਮ ਜਿੱਤਿਨਾ ਖੁਸ਼ ਹੋ ਜਾਣਗੇ ਇਹ ਸੋਚ ਕੇ ਨਹੀਂ ਕਿ ਆਖਰੀ ਸਾਲ ਹੈ ਬਲਕਿ ਆਵਾਮ ਦੀ ਭਲਾਈ ਵਾਸਤੇ ਇਹ ਕੰਮ ਕੀਤੇ ਜਾਂਦੇ ਹੀਗੀ ਹੈ ਔਰ ਸੀਐਮ ਭਗਵੰਤ ਮਾਨ ਨੇ ਉਹ ਕੰਮ ਕਰ ਦਿਖਾਇਆ ਜਿਹੜਾ ਕੋਈ ਅਜੇ ਤੱਕ ਨਹੀਂ ਕਰ ਸਕਿਆ ਸੀਗਾ ਅ ਮਜੀਠੀਏ ਵਰਗੇ ਨੂੰ ਜੇਲ੍ਹ ਚ ਬੰਦ ਕਰ ਦਿੱਤਾ ਹੈਗਾ ਹੈ ਜਿਨ੍ਹਾਂ ਤੇ ਅਜੇ ਤੱਕ ਕਿਸੇ ਨੇ ਹੱਥ ਨਹੀਂ ਸੀ ਪਾਇਆ ਔਰ ਦੂਸਰਾ ਨਸ਼ਾ ਤਸਕਰੀ ਨੂੰ ਜੜਾ ਵੈ ਉਹ ਕਾਫੀ ਹੱਦ ਤੱਕ ਕੰਟਰੋਲ ਕੀਤਾ ਗਿਆ ਹੈ ਪੰਜਾਬ ਦੇ ਵਿੱਚ ਔਰ ਦੂਜੇ ਪਾਸੇ tạmਮੀ ਨੂੰ ਲੈ ਕੇ ਲੋਕਾਂ ਦੇ ਵਿੱਚ شدید ਰੋਸ ਤੇ ਗੁੱਸਾ ਪਾਇਆ ਜਾਂਦਾ ਹੈਗਾ ਕਿਉਂਕਿ tạmਮੀ ਨੇ ਆਪ ਇਹ ਬਿਆਨ ਦਿੱਤਾ ਸੀਗਾ ਕਿ ਮੈਂ ਸੁਖਬੀਰ ਸਿੰਘ ਬਾਦਲ ਦਾ ਸਪਾਈ ਹਾਂ ਜਿਸ ਦੀ ਵਜ੍ਹਾ ਤੋਂ ਲੋਕਾਂ ਦੇ ਵਿੱਚ شدید ਗੁੱਸਾ ਪਾਇਆ ਗਿਆ ਔਰ ਲੋਕਾਂ ਨੇ ਉਹਨੂੰ ਘੇਰ ਲਿਆ ਕਿ ਤੂੰ ਗੁਰੂ ਦਾ ਸਿਪਾਈ ਬਣਨੇ ਦੇ ਬਜਾਏ ਤੂੰ ਸੁਖਬੀਰ ਸਿੰਘ ਬਾਦਲ ਦਾ ਸਿਪਾਈ ਬਣਨ ਨਿਆ ਹੈਗਾ ਮੈਂ ਵੀਰੋ ਕੀ ਕਹਿਣਾ ਸੀਗਾ ਤੁਹਾਡਾ ਇਸ ਵੀਡੀਓ ਬਾਰੇ ਇਹਨਾਂ ਦੋਨਾਂ ਖਬਰਾਂ ਦੇ ਬਾਰੇ ਕਮੈਂਟ ਵਿੱਚ ਲਾਜ਼ਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼